ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਦੂਜੀ ਤਿਮਾਹੀ 'ਚ ਕੈਨੇਡੀਅਨ ਆਰਥਿਕਤਾ ਦੇ ਵਿੱਚ ਦੋ ਦਸ਼ਮਲਵ ਇੱਕ ਪ੍ਰਤੀਸ਼ਤ ਦਾ ਵਾਧਾ ਦਰਜ, ਵਿਕਾਸ ਦਰ ਉਮੀਦ ਦੇ ਨਾਲੋਂ ਬਿਹਤਰ। ਰੇਲ ਲੇਬਰ ਵਿਵਾਦ ਖਤਮ ਕਰਨ ਲਈ ਸਰਕਾਰ ਨੇ ਚੁੱਕੇ ਸੀ ਕਦਮ, ਸਰਕਾਰ ਵਿਰੁੱਧ ਯੂਨੀਅਨ ਨੇ ਅਦਾਲਤ 'ਚ ਕੀਤੀ ਅਪੀਲ। ਯੂਨੀਵਰਸਿਟੀਜ਼ ਕੈਨੇਡਾ ਨੇ ਦਿੱਤਾ ਬਿਆਨ, ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਫੈਡਰਲ ਕੈਪ ਤੋਂ ਹੇਠਾਂ ਆਏ। ਹਿੰਦੂ ਸਭਾ ਮੰਦਰ ਬਰੈਂਪਟਨ 'ਚ ਧਾਰਮਿਕ ਸਮਾਗਮ ਦਾ ਆਯੋਜਨ, ਵਾਰਾਣਸੀ ਤੋਂ ਆਏ ਸਤਿਗੁਰੂ ਕਰਵਾਉਣਗੇ ਮੈਡੀਟੇਸ਼ਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੀ ਦੂਜੀ ਤਿਮਾਹੀ ਦੇ ਵਿੱਚ ਕੈਨੇਡੀਅਨ ਆਰਥਿਕਤਾ ਦੇ ਵਿੱਚ ਦੋ ਦਸ਼ਮਲਵ ਇੱਕ ਪ੍ਰਤੀਸ਼ਤ ਦਾ ਵਾਧਾ ਦਰਜ ਕੀਤਾ ਗਿਆ ਹੈ, ਪਰ ਬੈਂਕ ਆਫ ਕੈਨੇਡਾ ਦਾ ਕਹਿਣਾ ਹੈ ਕਿ ਵਿਕਾਸ ਦਰ ਉਮੀਦ ਦੇ ਨਾਲੋਂ ਭਾਵੇਂ ਬਿਹਤਰ ਹੋਈ ਹੈ, ਪਰ ਅੰਦਰਲੀ ਹਕੀਕਤ ਓਨੀ ਪ੍ਰਭਾਵਸ਼ਾਲੀ ਨਹੀਂ ਹੈ ਜਿੰਨੀ ਦਿਖਾਈ ਦੇ ਰਹੀ ਹੈ।
ਸਟੈਟਿਸਟਿਕਸ ਕੈਨੇਡਾ ਦੇ ਸ਼ੁੱਕਰਵਾਰ ਨੂੰ ਜਾਰੀ ਅੰਕੜਿਆਂ ਮੁਤਾਬਿਕ ਕੈਨੇਡੀਅਨ ਅਰਥ ਵਿਵਸਥਾ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ ਵਿੱਚ ਸਾਲਾਨਾ ਦਰ ਨਾਲ ਦੋ ਦਸ਼ਮਲਵ ਇੱਕ ਪ੍ਰਤੀਸ਼ਤ ਵਧੀ ਏ। ਹਾਲਾਂਕਿ ਪ੍ਰਤੀ ਵਿਅਕਤੀ ਜੀ ਡੀ ਪੀ ਵਿੱਚ ਲਗਾਤਾਰ ਪੰਜਵੀਂ ਤਿਮਾਹੀ ਵਿੱਚ ਕਮੀ ਦਰਜ ਕੀਤੀ ਗਈ। ਇਹ ਸਾਲਾਨਾ ਵਾਧਾ ਦਰ ਜੁਲਾਈ ਦੇ ਬੈਂਕ ਆਫ ਕੈਨੇਡਾ ਦੇ ਇੱਕ ਦਸ਼ਮਲਵ ਪੰਜ ਪ੍ਰਤੀਸ਼ਤ ਦੇ ਅਨੁਮਾਨ ਤੋਂ ਉੱਪਰ ਅਤੇ ਅਰਥ ਸ਼ਾਸਤਰੀਆਂ ਦੀ ਉਮੀਦ ਨਾਲੋਂ ਬਿਹਤਰ ਰਿਹਾ। ਕੈਨੇਡੀਅਨ ਪਰਿਵਾਰਾਂ ਵੱਲੋਂ ਪੈਸੇ ਖਰਚਣਾ ਜਾਰੀ ਰਿਹਾ, ਪਰ ਇਸ ਦੀ ਰਫ਼ਤਾਰ ਧੀਮੀ ਹੋ ਗਈ। ਕਿਰਾਏ, ਭੋਜਨ ਅਤੇ ਬਿਜਲੀ ਵਰਗੀਆਂ ਬੁਨਿਆਦੀ ਲੋੜਾਂ ਦੇ ਖਰਚੇ ਵਾਧੇ ਦੇ ਵਿੱਚ ਮੋਹਰੀ ਰਹੇ ਨੇ। ਲੋਕਾਂ ਨੇ ਟਰੱਕਾਂ, ਵੈਨਾਂ ਅਤੇ ਯੂਟਿਲਿਟੀ ਵਾਹਨਾਂ ਦੀ ਖਰੀਦ ਘੱਟ ਕੀਤੀ ਅਤੇ ਵਿਦੇਸ਼ਾਂ ਵਿੱਚ ਪੈਸਾ ਘੱਟ ਖਰਚਿਆ, ਜਿਸ ਕਰਕੇ ਇਹ ਵਾਧਾ ਹੇਠਾਂ ਆਇਆ ਏ। ਦੂਸਰੀ ਤਿਮਾਹੀ ਵਿੱਚ ਕਾਮਿਆਂ ਦੀ ਤਨਖਾਹ ਵਿੱਚ ਇੱਕ ਦਸ਼ਮਲਵ ਛੇ ਪ੍ਰਤੀਸ਼ਤ ਵਾਧਾ ਦਰਜ ਹੋਇਆ ਅਤੇ ਖਾਣ ਸੈਕਟਰ ਵਿੱਚ ਵੇਜ ਵਾਧਾ ਜ਼ਿਆਦਾ ਮਜ਼ਬੂਤ ਰਿਹਾ। ਹੈਲਥ ਕੇਅਰ, ਸੋਸ਼ਲ ਅਸਿਸਟੈਂਸ, ਸਿੱਖਿਆ, ਵਿੱਤ ਅਤੇ ਇੰਸ਼ੋਰੈਂਸ ਵਿੱਚ ਤਨਖਾਹਾਂ ਦੇ ਵਿੱਚ ਵੀ ਵਾਧਾ ਵੇਖਿਆ ਗਿਆ। ਸੀ ਆਈ ਬੀ ਸੀ ਦੇ ਸੀਨੀਅਰ ਅਰਥ ਸ਼ਾਸਤਰੀ ਐਂਡਰਿਊ ਗ੍ਰੈਂਥਮ ਨੇ ਕਿਹਾ ਕਿ ਕੈਨੇਡੀਅਨ ਅਰਥ ਵਿਵਸਥਾ ਵਿੱਚ ਦੂਜੀ ਤਿਮਾਹੀ ਵਿੱਚ ਵਾਧਾ ਉਮੀਦ ਨਾਲੋਂ ਕੁਝ ਜ਼ਿਆਦਾ ਬਿਹਤਰ ਸੀ, ਪਰ ਤੀਸਰੀ ਤਿਮਾਹੀ ਵੱਲ ਜਾਂਦਿਆਂ ਅਰਥਚਾਰੇ ਵਿੱਚ ਕਮਜ਼ੋਰ ਗਤੀ ਬੈਂਕ ਆਫ ਕੈਨੇਡਾ ਨੂੰ ਵਿਆਜ ਦਰਾਂ ਵਿੱਚ ਕਟੌਤੀ ਜਾਰੀ ਰੱਖਣ ਦਾ ਕਾਫੀ ਕਾਰਨ ਦਿੰਦੀ ਹੈ। ਬੈਂਕ ਆਫ ਕੈਨੇਡਾ ਬੁੱਧਵਾਰ ਨੂੰ ਆਪਣੀ ਸਤੰਬਰ ਦੀ ਵਿਆਜ ਦਰ ਮੀਟਿੰਗ ਕਰ ਰਿਹਾ ਹੈ। ਇਹ ਉਮੀਦ ਕੀਤੀ ਜਾਂਦੀ ਹੈ ਕਿ ਕੇਂਦਰੀ ਬੈਂਕ ਮੁੱਖ ਵਿਆਜ ਦਰਾਂ ਵਿੱਚ ਹੋਰ ਪੱਚੀ ਅੰਕਾਂ ਦੀ ਕਟੌਤੀ ਕਰੇਗਾ ਅਤੇ ਵਿਆਜ ਦਰ ਨੂੰ ਚਾਰ ਦਸ਼ਮਲਵ ਦੋ ਪੰਜ ਪ੍ਰਤੀਸ਼ਤ ਤੱਕ ਲਿਆਵੇਗਾ।
ਸਰਕਾਰੀ ਮੁਲਾਜ਼ਮਾਂ ਦੀ ਤਨਖਾਹ ਤੇ ਵਧਣ ਅਤੇ ਸਰਕਾਰ ਦੇ ਸਾਰੇ ਪੱਧਰਾਂ ਵਿੱਚ ਕੰਮ ਕਰਨ ਦੇ ਘੰਟਿਆਂ ਵਿੱਚ ਵਾਧੇ ਦੇ ਨਾਲ ਸਰਕਾਰੀ ਖਰਚ ਨੇ ਵੀ ਤਿਮਾਹੀ ਵਾਧੇ ਵਿੱਚ ਮੁੱਖ ਭੂਮਿਕਾ ਨਿਭਾਈ। ਕਾਰੋਬਾਰੀ ਨਿਵੇਸ਼ ਅਤੇ ਖਰਚ ਵੀ ਵਧਿਆ ਹੈ। ਡਾਟਾ ਏਜੰਸੀ ਨੇ ਕਿਹਾ ਹੈ ਕਿ ਦੂਸਰੀ ਤਿਮਾਹੀ ਵਿੱਚ ਮਸ਼ੀਨਰੀ ਤੇ ਖਰਚਾ ਵਧਿਆ ਹੈ। ਖਾਸ ਤੌਰ ਤੇ ਜਹਾਜ਼ਾਂ ਅਤੇ ਹੋਰ ਆਵਾਜਾਈ ਸੰਬੰਧਿਤ ਉਪਕਰਨਾਂ ਲਈ ਪੈਸਾ ਖਰਚਿਆ ਗਿਆ। ਹਾਊਸਿੰਗ ਨਿਵੇਸ਼ ਵਿੱਚ ਇੱਕ ਇਸ਼ਾਰੀਆ ਨੌਂ ਫੀਸਦੀ ਦੀ ਗਿਰਾਵਟ ਦਰਜ ਕੀਤੀ ਗਈ, ਜੋ ਕਿ ਦੋ ਹਜ਼ਾਰ ਤੇਈ ਦੀ ਪਹਿਲੀ ਤਿਮਾਹੀ ਤੋਂ ਬਾਅਦ ਸਭ ਤੋਂ ਵੱਡੀ ਗਿਰਾਵਟ ਹੈ। ਨਵੀਂ ਉਸਾਰੀ ਅਤੇ ਰੈਨੋਵੇਸ਼ਨ ਵਿੱਚ ਘੱਟ ਨਿਵੇਸ਼ ਹੋਇਆ। ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਸੀਨੀਅਰ ਅਰਥਸ਼ਾਸਤਰੀ ਐਂਡਰਿਊ ਡਿਕਪੂਆ ਨੇ ਦੂਜੀ ਤਿਮਾਹੀ ਵਿੱਚ ਮਜ਼ਬੂਤ ਜੀਡੀਪੀ ਵਿਕਾਸ ਦੇ ਬਾਵਜੂਦ ਅੰਦਰਲੀ ਹਕੀਕਤ ਘੱਟ ਪ੍ਰਭਾਵਸ਼ਾਲੀ ਹੈ ਅਜਿਹਾ ਕਿਹਾ ਹੈ। ਇਹ ਵਾਧਾ ਵੱਡੇ ਪੱਧਰ ਤੇ ਵਧੇ ਹੋਏ ਸਰਕਾਰੀ ਖਰਚਿਆਂ ਅਤੇ ਉਜਰਤਾਂ ਕਰਕੇ ਹੋਇਆ ਹੈ।
ਬੀਤੇ ਕੁਝ ਦਿਨ ਪਹਿਲਾਂ ਰੇਲ ਕਾਮੇ ਹੜਤਾਲ ਦੇ ਉੱਤੇ ਗਏ ਹੋਏ ਸਨ ਤੇ ਉਸ ਤੋਂ ਬਾਅਦ ਰੇਲ ਲੇਬਰ ਵਿਵਾਦ ਖਤਮ ਕਰਨ ਲਈ ਸਰਕਾਰ ਦੇ ਵੱਲੋਂ ਕਦਮ ਚੁੱਕੇ ਗਏ ਤੇ ਹੁਣ ਸਰਕਾਰ ਵੱਲੋਂ ਚੁੱਕੇ ਗਏ ਕਦਮਾਂ ਦੇ ਵਿਰੁੱਧ ਯੂਨੀਅਨ ਨੇ ਅਦਾਲਤ ਦੇ ਵਿੱਚ ਅਪੀਲ ਕੀਤੀ ਹੈ। ਯੂਨੀਅਨ ਨੇ ਕਿਹਾ ਹੈ ਕਿ ਬਾਈਂਡਿੰਗ ਆਰਬਿਟ੍ਰੇਸ਼ਨ ਸਮੂਹਿਕ ਸੌਦੇਬਾਜ਼ੀ ਲਈ ਖਤਰਾ ਹੈ।
ਹਜ਼ਾਰਾਂ ਰੇਲ ਵਰਕਰਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ ਟੀਮਸਟਰਜ਼ ਕੈਨੇਡਾ ਨੇ ਸਰਕਾਰ ਵੱਲੋਂ ਲੇਬਰ ਵਿਵਾਦ ਖਤਮ ਕਰਨ ਲਈ ਚੁੱਕੇ ਕਦਮਾਂ ਖਿਲਾਫ ਅਦਾਲਤ ਵਿੱਚ ਅਪੀਲ ਦਾਇਰ ਕੀਤੀ ਹੈ। ਦਰਅਸਲ ਇੱਕ ਲੇਬਰ ਵਿਵਾਦ ਕਰਕੇ ਕੈਨੇਡੀਅਨ ਨੈਸ਼ਨਲ ਰੇਲਵੇ ਅਤੇ ਕੈਂਸਾਸ ਸਿਟੀ ਲਿਮਟਿਡ ਦਾ ਕੰਮਕਾਜ ਰੁਕ ਗਿਆ ਸੀ, ਜਿਸ ਕਰਕੇ ਮੁਲਕ ਭਰ ਦੀ ਮਾਲ ਗੱਡੀ ਪ੍ਰਣਾਲੀ ਪ੍ਰਭਾਵਿਤ ਹੁੰਦੀ ਦੇਖਦਿਆਂ ਫੈਡਰਲ ਲੇਬਰ ਮੰਤਰੀ ਸਟੀਵਨ ਮੈਕਨਨ ਨੇ ਵਿਵਾਦ ਨੂੰ ਲੇਬਰ ਬੋਰਡ ਕੋਲ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਭੇਜ ਦਿੱਤਾ ਸੀ। ਮੈਕਨਨ ਦੀਆਂ ਹਦਾਇਤਾਂ ਤੋਂ ਬਾਅਦ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਨੇ ਬਾਈਂਡਿੰਗ ਆਰਬਿਟ੍ਰੇਸ਼ਨ ਤਹਿਤ ਨਵਾਂ ਇਕਰਾਰਨਾਮਾ ਤਿਆਰ ਹੋਣ ਤੱਕ ਦੋਵੇਂ ਰੇਲਵੇ ਕੰਪਨੀਆਂ ਨੂੰ ਆਪਣਾ ਸੰਚਾਲਨ ਮੁੜ ਸ਼ੁਰੂ ਕਰਨ ਅਤੇ ਕਾਮਿਆਂ ਨੂੰ ਆਪਣੀਆਂ ਨੌਕਰੀਆਂ ਤੇ ਵਾਪਸ ਜਾਣ ਦਾ ਹੁਕਮ ਦਿੱਤਾ ਸੀ। ਟੀਮਸਟਰਜ਼ ਯੂਨੀਅਨ ਨੇ ਲੇਬਰ ਮੰਤਰੀ ਵੱਲੋਂ ਚੁੱਕੇ ਇਸ ਕਦਮ ਖਿਲਾਫ ਫੈਡਰਲ ਕੋਰਟ ਆਫ ਅਪੀਲ ਵਿੱਚ ਅਰਜ਼ੀ ਦਾਇਰ ਕੀਤੀ ਹੈ। ਟੀਮਸਟਰਜ਼ ਕੈਨੇਡਾ ਰੇਲ ਕਾਨਫਰੰਸ ਦੇ ਪ੍ਰਧਾਨ ਪੌਲ ਬੌਚਰ ਦਾ ਕਹਿਣਾ ਹੈ ਕਿ ਇਸ ਕਾਰਵਾਈ ਨੇ ਇੱਕ ਖਤਰਨਾਕ ਪਿਰਤ ਪਾਈ ਹੈ ਜੋ ਸਮੂਹਿਕ ਸੌਦੇਬਾਜ਼ੀ ਦੀ ਸੰਵਿਧਾਨਿਕ ਗਰੰਟੀ ਨੂੰ ਖਤਰੇ ਦੇ ਵਿੱਚ ਪਾਉਂਦੀ ਹੈ। ਬੌਚਰ ਨੇ ਕਿਹਾ ਕਿ ਇਸ ਦੇ ਬਗੈਰ ਯੂਨੀਅਨਾਂ ਸਾਰੇ ਕੈਨੇਡੀਅਨਸ ਲਈ ਬਿਹਤਰ ਉਜਰਤਾਂ ਅਤੇ ਕੰਮਕਾਜ ਦੀਆਂ ਸੁਰੱਖਿਅਤ ਸਥਿਤੀਆਂ ਬਾਰੇ ਗੱਲਬਾਤ ਕਰਨ ਦਾ ਵਿਕਲਪ ਗੁਆ ਦੇਣਗੀਆਂ। ਟੀਮਸਟਰਜ਼ ਦੁਆਰਾ ਆਰਬਿਟ੍ਰੇਸ਼ਨ ਨੂੰ ਰੱਦ ਕਰਨ ਤੋਂ ਬਾਅਦ ਰੇਲਵੇ ਕੰਪਨੀਆਂ ਅਤੇ ਕੁਝ ਉਦਯੋਗ ਸਮੂਹਾਂ ਨੇ ਕਿਹਾ ਕਿ ਮੰਤਰੀ ਦੇ ਇਸ ਕਦਮ ਨੇ ਕਈ ਮਹੀਨਿਆਂ ਦੀ ਬੇਲੋੜੀ ਅਨਿਸ਼ਚਿਤਤਾ ਅਤੇ ਸਪਲਾਈ ਚੇਨ ਦੇ ਵਿਘਨ ਨੂੰ ਖਤਮ ਕੀਤਾ ਹੈ।
ਸੀਐਨ ਨੇ ਕਿਹਾ ਕਿ ਆਰਬਿਟ੍ਰੇਸ਼ਨ ਇੱਕ ਨਿਰਪੱਖ ਪ੍ਰਕਿਰਿਆ ਹੁੰਦੀ ਹੈ, ਜਿਸ ਦਾ ਮਕਸਦ ਮਸਲੇ ਨੂੰ ਹੱਲ ਕਰਨਾ ਹੁੰਦਾ ਹੈ। ਸੀਐਨ ਦੀ ਬੁਲਾਰਨ ਐਸ਼ਲੇ ਮਿਚਨੋਵਸਕੀ ਨੇ ਕਿਹਾ ਹੈ ਕਿ ਰੇਲ ਕੰਪਨੀ ਗੱਲਬਾਤ ਰਾਹੀਂ ਇਕਰਾਰਨਾਮੇ ਤੇ ਆਉਣਾ ਚਾਹੁੰਦੀ ਸੀ, ਪਰ ਪਿਛਲੇ ਨੌਂ ਮਹੀਨਿਆਂ ਤੋਂ ਸਮਝੌਤੇ ਤੇ ਪਹੁੰਚਣ ਦੀ ਅਸਫਲ ਕੋਸ਼ਿਸ਼ ਇਸ ਗੱਲ ਦਾ ਸਬੂਤ ਹੈ ਕਿ ਯੂਨੀਅਨ ਸਮਝੌਤਾ ਨਹੀਂ ਸੀ ਚਾਹ ਰਹੀ ਅਤੇ ਉਹ ਦਬਾਅ ਪਾ ਕੇ ਕੈਨੇਡੀਅਨ ਆਰਥਿਕਤਾ ਨੂੰ ਨੁਕਸਾਨ ਪਹੁੰਚਾ ਕੇ ਖੁਸ਼ ਸੀ। ਲੇਬਰ ਮੰਤਰੀ ਨੇ ਰੇਲ ਪ੍ਰਣਾਲੀ ਠੱਪ ਹੋਣ ਦੇ ਸਤਾਰਾਂ ਘੰਟਿਆਂ ਅੰਦਰ ਹੀ ਬੈਕ ਟੂ ਵਰਕ ਨਿਰਦੇਸ਼ ਲਈ ਮਾਮਲਾ ਬੋਰਡ ਕੋਲ ਘੱਲ ਦਿੱਤਾ। ਉਦਯੋਗ ਸਮੂਹ ਇਸ ਗੱਲ ਲਈ ਆਗਾਹ ਕਰ ਰਹੇ ਨੇ ਕਿ ਮੁੱਲ ਦੀ ਮਾਲ ਗੱਡੀ ਪ੍ਰਣਾਲੀ ਠੱਪ ਹੋਣ ਨਾਲ ਆਰਥਿਕਤਾ ਨੂੰ ਬੜਾ ਵੱਡਾ ਝਟਕਾ ਲੱਗ ਸਕਦਾ ਹੈ। ਯੂਨੀਅਨ ਵੱਲੋਂ ਟੋਰਾਂਟੋ ਕੋਰਟ ਹਾਊਸ ਵਿੱਚ ਦਾਇਰ ਅਦਾਲਤੀ ਅਪੀਲ ਦੇ ਵਿੱਚ ਕਿਹਾ ਗਿਆ ਹੈ ਕਿ ਮੰਤਰੀ ਦੇ ਨਿਰਦੇਸ਼ਾਂ ਅਤੇ ਬੋਰਡ ਦੇ ਫੈਸਲਿਆਂ ਨੇ Charter of Rights and Freedom ਵਿੱਚ ਦਰਜ ਯੂਨੀਅਨ ਦੀ ਆਜ਼ਾਦੀ ਦੀ ਉਲੰਘਣਾ ਕੀਤੀ ਹੈ। ਅਗਲੇ ਮਹੀਨੇ ਯੂਨੀਅਨ ਅਤੇ ਦੋਵੇਂ ਰੇਲ ਕੰਪਨੀਆਂ ਬਾਈਂਡਿੰਗ ਆਰਬਿਟ੍ਰੇਸ਼ਨ ਲਈ ਇੱਕ ਸਮਾਂ ਸੀਮਾ ਤੇ ਚਰਚਾ ਕਰਨ ਲਈ ਮੁਲਾਕਾਤ ਵੀ ਕਰ ਰਹੀਆਂ ਨੇ।
ਇਸ ਸਾਲ ਜਨਵਰੀ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਸਟੱਡੀ ਵੀਜ਼ਿਆਂ ਦੇ ਉੱਤੇ ਦੋ ਸਾਲ ਦੀ ਕੈਪ ਲਗਾਉਣ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਅੰਤਰਰਾਸ਼ਟਰੀ ਵਿਦਿਆਰਥੀ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਹੋਏ ਨੇ ਤੇ ਹੁਣ ਯੂਨੀਵਰਸਿਟੀਜ਼ ਕੈਨੇਡਾ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ। ਦਰਅਸਲ ਯੂਨੀਵਰਸਿਟੀਜ਼ ਕੈਨੇਡਾ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਫੈਡਰਲ ਕੈਪ ਤੋਂ ਹੇਠਾਂ ਆ ਗਏ ਨੇ।
ਯੂਨੀਵਰਸਿਟੀਜ਼ ਕੈਨੇਡਾ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਫੈਡਰਲ ਸਰਕਾਰ ਵੱਲੋਂ ਸੈੱਟ ਕੀਤੀ ਗਈ ਸੀਮਾ ਤੋਂ ਵੀ ਹੇਠਾਂ ਆ ਗਏ ਨੇ। ਯੂਨੀਵਰਸਿਟੀਜ਼ ਕੈਨੇਡਾ ਦੇਸ਼ ਦੀਆਂ ਯੂਨੀਵਰਸਿਟੀਆਂ ਦੀਆਂ ਅਤੇ ਕਾਲਜਾਂ ਦੀ ਫੈਡਰਲ ਪੱਧਰ ਤੇ ਨੁਮਾਇੰਦਗੀ ਕਰਨ ਵਾਲੀ ਇੱਕ ਸੰਸਥਾ ਹੈ। ਪਹਿਲਾਂ ਇਸ ਦਾ ਨਾਮ Association of Canadian Universities and Colleges of Canada ਹੁੰਦਾ ਸੀ। ਇਮੀਗ੍ਰੇਸ਼ਨ ਮੰਤਰੀ ਨੇ ਰਿਹਾਇਸ਼, ਹੈਲਥਕੇਅਰ ਅਤੇ ਹੋਰ ਸੇਵਾਵਾਂ ਤੇ ਦਬਾਅ ਦਾ ਹਵਾਲਾ ਦਿੰਦਿਆਂ ਹੋਇਆਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਤੇਜ਼ੀ ਨਾਲ ਵਾਧੇ ਨੂੰ ਰੋਕਣ ਲਈ ਜਨਵਰੀ ਵਿੱਚ ਕੈਪ ਲਗਾਉਣ ਦਾ ਐਲਾਨ ਕੀਤਾ ਸੀ। ਨਵੀਂ ਨੀਤੀ ਸਰਕਾਰ ਦੁਆਰਾ ਸਵੀਕਾਰ ਕੀਤੇ ਜਾਣ ਵਾਲੇ ਵਿਦਿਆਰਥੀ ਵੀਜ਼ਾ ਅਰਜ਼ੀਆਂ ਦੀ ਸੰਖਿਆ ਨੂੰ ਸੀਮਿਤ ਕਰਦੀ ਹੈ ਅਤੇ ਇਸ ਦਾ ਉਦੇਸ਼ ਸਟੱਡੀ ਪਰਮਿਟਾਂ ਦੀ ਗਿਣਤੀ ਨੂੰ ਦੋ ਹਜ਼ਾਰ ਤੇਈ ਦੀ ਗਿਣਤੀ ਤੋਂ ਪੈਂਤੀ ਪ੍ਰਤੀਸ਼ਤ ਤੱਕ ਘੱਟ ਕਰਨਾ ਹੈ। ਯੂਨੀਵਰਸਿਟੀਜ਼ ਕੈਨੇਡਾ ਦੇ ਪ੍ਰੈਜ਼ੀਡੈਂਟ ਗੈਬਰੀਅਲ ਮਿਲਰ ਦਾ ਕਹਿਣਾ ਹੈ ਕਿ ਇਹ ਤਬਦੀਲੀ ਅਸਲ ਵਿੱਚ ਸਰਕਾਰ ਦੇ ਅਨੁਮਾਨ ਨਾਲੋਂ ਵੱਡੀ ਹੋਵੇਗੀ ਅਤੇ ਇਸ ਨਾਲ ਵਿੱਦਿਅਕ ਅਦਾਰਿਆਂ ਨੂੰ ਵੱਡਾ ਵਿੱਤੀ ਨੁਕਸਾਨ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਇਸ ਕੈਪ ਨੇ ਸੰਭਾਵੀ ਵਿਦਿਆਰਥੀਆਂ ਲਈ ਅਨਿਸ਼ਚਿਤਤਾ ਪੈਦਾ ਕੀਤੀ ਹੈ ਅਤੇ ਇਮੀਗ੍ਰੇਸ਼ਨ ਵਿਭਾਗ ਵਿੱਚ ਵੀਜ਼ਾ ਪ੍ਰਕਿਰਿਆ ਵਿੱਚ ਵਿਰਾਮ ਕਰਕੇ ਹੋ ਸਕਦਾ ਹੈ ਕਿ ਉਹ ਵਿਦਿਆਰਥੀ ਕਿਸੇ ਹੋਰ ਮੁਲਕ ਵਿੱਚ ਜਾਣ ਲਈ ਪ੍ਰੇਰਿਤ ਹੋਏ ਹੋਣ। ਮਿਲਰ ਦਾ ਕਹਿਣਾ ਹੈ ਕਿ ਨਵੀਂ ਨੀਤੀ ਦਾ ਪੂਰਾ ਪ੍ਰਭਾਵ ਉਦੋਂ ਤੱਕ ਸਪਸ਼ਟ ਨਹੀਂ ਹੋਵੇਗਾ ਜਦੋਂ ਤੱਕ ਅਦਾਰੇ ਇਹ ਨਹੀਂ ਦੇਖਦੇ ਕਿ ਸਤੰਬਰ ਵਿੱਚ ਕਿੰਨੇ ਵਿਦਿਆਰਥੀ ਦਾਖਲਿਆਂ ਲਈ ਆਉਂਦੇ ਨੇ।
ਅੱਜ ਯਾਨੀ ਕਿ ਇਕੱਤੀ ਅਗਸਤ ਨੂੰ ਹਿੰਦੂ ਸਭਾ ਮੰਦਿਰ ਬਰੈਂਪਟਨ ਵੱਲੋਂ ਇੱਕ ਧਾਰਮਿਕ ਸਮਾਗਮ ਦਾ ਆਯੋਜਨ ਕਰਵਾਇਆ ਜਾ ਰਿਹਾ ਹੈ। ਇਸ ਸਮਾਗਮ ਦੇ ਵਿੱਚ ਵਿਹੰਗਮ ਯੋਗ ਕੈਨੇਡਾ ਦੇ ਵੱਲੋਂ ਵੀ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ। ਵਾਰਾਣਸੀ ਦੇ ਸਰਵਵੇਦ ਮਹਾਮੰਦਰ ਤੋਂ ਅਨੰਤ ਸ੍ਰੀ ਸਤਿਗੁਰੂ ਸੁਤੰਤਰ ਦੇਵ ਜੀ ਮਹਾਰਾਜ ਉਚੇਚੇ ਤੌਰ ਤੇ ਬਰੈਂਪਟਨ ਪਹੁੰਚੇ ਅਤੇ ਮਹਾਯਜਨ ਦਾ ਆਯੋਜਨ ਕੀਤਾ ਜਾ ਰਿਹਾ ਹੈ।
ਮਾਈ ਇੰਡੀਅਨਸ ਇਨ ਕੈਨੇਡਾ ਐਸੋਸੀਏਸ਼ਨ ਦੇ ਪ੍ਰਧਾਨ ਅਸ਼ਵਨੀ ਅਗਰਵਾਲ ਦੇ ਘਰੇ ਵਾਰਾਣਸੀ ਤੋਂ ਉਚੇਚੇ ਤੌਰ ਤੇ ਸਤਿਗੁਰੂ ਸੁਤੰਤਰ ਦਿਓ ਜੀ ਮਹਾਰਾਜ ਪਹੁੰਚੇ ਹੋਏ ਸਨ ਅਤੇ ਹਿੰਦੂ ਸਭਾ ਮੰਦਿਰ ਬਰੈਂਪਟਨ ਵਿਖੇ ਵਿਸ਼ਵ ਸ਼ਾਂਤੀ ਵੈਦਿਕ ਪੰਜ ਸੌ ਇੱਕ ਕੁੰਡ ਹਵਨ ਮਹਾਯਜਨ ਅਤੇ ਬ੍ਰਹਮ ਬਾਣੀ ਵਰਗੇ ਧਾਰਮਿਕ ਸਮਾਗਮ ਵੀ ਉਲੀਕੇ ਜਾਣਗੇ। ਇਹ ਸਮਾਗਮ ਅੱਜ ਸਵੇਰੇ ਯਾਨੀ ਕਿ ਇਕੱਤੀ ਅਗਸਤ ਨੂੰ ਅੱਠ ਵਜੇ ਤੋਂ ਸ਼ਾਮ ਸਾਢੇ ਚਾਰ ਵਜੇ ਤੱਕ ਹੋਣਗੇ ਅਤੇ ਇੱਥੇ ਉਚੇਚੇ ਤੌਰ ਤੇ ਜ਼ਿੰਦਗੀ ਦੇ ਵਿੱਚ ਤਣਾਅ ਤੋਂ ਮੁਕਤ ਹੋਣ ਲਈ ਸੰਤ ਸ਼੍ਰੀ ਨਾਮਦੇਵ ਜੀ ਵੱਲੋਂ ਮੈਡੀਟੇਸ਼ਨ ਵੀ ਕਰਵਾਈ ਜਾਵੇਗੀ। ਇਸ ਯਜਨ ਨੂੰ ਅਤੇ ਧਾਰਮਿਕ ਪ੍ਰੋਗਰਾਮ ਦੀ ਜਾਣਕਾਰੀ ਦਿੰਦਿਆਂ ਸਤਿਗੁਰੂ ਸੁਤੰਤਰ ਦਿਓ ਜੀ ਮਹਾਰਾਜ ਨੇ ਕੀ ਕਿਹਾ, ਆਓ ਸੁਣਦੇ ਹਾਂ।
हम यहाँ पर आए हैं ब्रह्म विद्या विहंगम योग के प्रचार प्रसार के लिए। मानव मन आज बहुत अशांत है, सभी तनाव में हैं, टेंशन में हैं, अवसाद में हैं, चिंता में हैं। तो चिंता हमारी कैसे दूर हो, डिप्रेशन कैसे दूर हो, हमारा मन कैसे कंट्रोल में हो और हम संसार के अंदर कैसे रहें, हमारा जीवन कैसा हो, हमारा खान पान कैसा हो, शरीर से हम कैसे निरोग रहें, स्वस्थ रहें, मानसिक शांति हमें कैसे मिले। साथ ही साथ हम यज्ञ हवन भी करते हैं। यज्ञ का उद्देश्य होता है भौतिक सुख शांति की प्राप्ति। जब हम यज्ञ हवन करते हैं तो प्रभु से, परमात्मा से प्रार्थना करते हैं कि हे प्रभु, मेरा शरीर निरोग हो, शरीर से हम स्वस्थ रहें, हमारा जो मन है वो भी कंट्रोल में रहे, स्थिर रहे। आज हम देख रहे हैं कि हम सभी लोग तनाव में जी रहे हैं, तो तनाव को कैसे दूर किया जाए, इसके लिए आवश्यक है योग। योग कहते हैं संबंध को, जोड़ को। आज सारे विश्व में जितने भी योग संस्थान खुल रहे हैं या खुले हुए हैं, वहाँ की जो साधना है वह उसको हम योग नहीं मानते हैं, वह है योगा।
योग वह है जिसके द्वारा हमारा जो जीव है, हमारी जो आत्मा है, उसका मेल संबंध परमात्मा से हो जाए। तो वास्तव में हम लोग योग नहीं कर रहे हैं, हम लोग योगा कर रहे हैं। योगा से मतलब होता है शरीर की एक्सरसाइज, शरीर की कसरत। ब्रह्म विद्या जो है वो कोई मजहब नहीं है, कोई संप्रदाय नहीं है, कोई फिरका नहीं है। चाहे किसी भी जात का हो, किसी भी संप्रदाय का हो, चाहे हिंदू हो, चाहे मुस्लिम हो, चाहे सिख हो, चाहे ईसाई हो, चाहे यहूदी हो, सबके लिए है। सभी इसको कर सकते हैं और इसका लाभ ले सकते हैं। पहले हम शरीर को स्वस्थ रखें, फिर हमारा जो मन जो चंचल है उसको कंट्रोल करें और फिर अपने आधार से यानी आत्मिक आधार से परमात्मा की प्राप्ति के लिए साधन करें।
ਜ਼ਿਕਰ ਖਾਸ ਹੈ ਕਿ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਸ਼ਰਧਾਲੂਆਂ ਨੂੰ ਪਹੁੰਚਣ ਦਾ ਸੱਦਾ ਦਿੱਤਾ ਗਿਆ ਹੈ ਅਤੇ ਸ਼ਰਧਾਲੂ C A dot Vihangam Yoga dot O R G ਤੇ ਵੈਬਸਾਈਟ ਤੇ ਜਾ ਕੇ ਵੀ ਰਜਿਸਟ੍ਰੇਸ਼ਨ ਕਰਵਾ ਸਕਦੇ ਨੇ।
Ontario ਦੇ ਚਾਰ ਹਜ਼ਾਰ ਤੋਂ ਵੱਧ ਸਟੋਰਾਂ ਨੇ ਬੀਅਰ ਵੇਚਣ ਦਾ ਲਾਇਸੈਂਸ ਲੈ ਲਿਆ ਹੈ। ਦਰਅਸਲ Ontario ਦੇ ਚਾਰ ਹਜ਼ਾਰ ਤੋਂ ਵੱਧ ਕਨਵੀਨੀਅੰਸ ਸਟੋਰ ਬੀਅਰ ਦੀ ਵਿਕਰੀ ਲਈ ਲਾਇਸੈਂਸ ਹਾਸਲ ਕਰ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗਿਣਤੀ ਹੋਰ ਵਧਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ।
Ontario ਵਿੱਚ ਚਾਰ ਹਜ਼ਾਰ ਤੋਂ ਵੱਧ ਸੁਵਿਧਾ ਸਟੋਰਾਂ ਨੂੰ ਅਲਕੋਹਲ ਵੇਚਣ ਲਈ ਲਾਇਸੈਂਸ ਦਿੱਤਾ ਗਿਆ ਹੈ, ਕਿਉਂਕਿ ਨਵੇਂ ਉਦਾਰੀਕਰਨ ਵਾਲੇ ਨਿਯਮ ਅਗਲੇ ਹਫ਼ਤੇ ਲਾਗੂ ਹੋਣ ਜਾ ਰਹੇ ਨੇ। Ontario ਦੇ ਅਲਕੋਹਲ ਐਂਡ ਗੇਮਿੰਗ ਕਮਿਸ਼ਨ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਅਗਲੇ ਵੀਰਵਾਰ ਤੱਕ ਬੀਅਰ, ਵਾਈਨ ਅਤੇ ਰੈਡੀ ਟੂ ਡਰਿੰਕ ਕਾਕਟੇਲ ਵੇਚਣ ਲਈ ਸੁਵਿਧਾ ਸਟੋਰਾਂ ਨੂੰ ਇਜਾਜ਼ਤ ਦੇਣ ਤੋਂ ਪਹਿਲਾਂ ਇਸ ਨੇ ਚਾਰ ਹਜ਼ਾਰ ਇੱਕ ਸੌ ਛਿਆਲੀ ਅਜਿਹੇ ਲਾਇਸੈਂਸਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਸ਼ਰਾਬ ਦੀ ਵਿਕਰੀ ਦਾ ਵਿਸਥਾਰ ਪ੍ਰੀਮੀਅਰ ਡਗ ਫੋਰਡ ਵੱਲੋਂ ਦੋ ਹਜ਼ਾਰ ਅਠਾਰਾਂ ਦੀਆਂ ਚੋਣਾਂ ਵਿੱਚ ਕੀਤੇ ਵਾਅਦੇ ਨੂੰ ਪੂਰਾ ਕਰਦਾ ਹੈ। ਬੀਤੀ ਦਸੰਬਰ ਵਿੱਚ ਫੋਰਡ ਨੇ ਘੋਸ਼ਣਾ ਕੀਤੀ ਸੀ ਕਿ ਸਾਰੀਆਂ ਸੁਵਿਧਾਵਾਂ ਅਤੇ ਕਰਿਆਨੇ ਦੀਆਂ ਦੁਕਾਨਾਂ ਨੂੰ ਦੋ ਹਜ਼ਾਰ ਛੱਬੀ ਤੱਕ ਬੀਅਰ, ਵਾਈਨ, ਸਿਡਰ ਅਤੇ ਪੀਣ ਲਈ ਤਿਆਰ ਕਾਕਟੇਲ ਵੇਚਣ ਦੀ ਇਜਾਜ਼ਤ ਦਿੱਤੀ ਜਾਵੇਗੀ। ਮਈ ਵਿੱਚ ਉਹਨਾਂ ਨੇ ਸੁਵਿਧਾ ਸਟੋਰਾਂ ਲਈ ਸਮਾਂ ਸੀਮਾ ਨੂੰ ਅੱਗੇ ਵਧਾਉਂਦੇ ਹੋਏ ਇਸ ਨੂੰ ਤੇਜ਼ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਅਤੇ ਪੰਜ ਸਤੰਬਰ ਤੋਂ ਸਟੋਰਾਂ ਤੇ ਇਹ ਸ਼ਰਾਬ ਵਿਕਣੀ ਸ਼ੁਰੂ ਹੋ ਜਾਵੇਗੀ। ਸਰਕਾਰ ਨੇ ਕਿਹਾ ਹੈ ਕਿ ਉਸ ਦੀਆਂ ਅਲਕੋਹਲ ਵਿਸਥਾਰ ਯੋਜਨਾਵਾਂ Ontario ਵਾਸੀਆਂ ਨੂੰ ਵਧੇਰੇ ਵਿਕਲਪ ਅਤੇ ਸੁਵਿਧਾ ਪ੍ਰਦਾਨ ਕਰਨਗੀਆਂ।
ਏ ਜੀ ਸੀ ਓ ਨੇ ਕਿਹਾ ਕਿ ਉਹ ਅਲਕੋਹਲ ਦੀ ਸੁਰੱਖਿਅਤ ਅਤੇ ਜ਼ਿੰਮੇਵਾਰ ਵਿਕਰੀ ਲਈ ਲਾਇਸੈਂਸ ਧਾਰਕਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਵਿੱਚ ਮਦਦ ਕਰਨ ਲਈ ਵਚਨਬੱਧ ਨੇ। ਏ ਜੀ ਸੀ ਓ ਨੇ ਕਿਹਾ ਕਿ ਟੋਰਾਂਟੋ ਦੇ ਪੱਛਮੀ ਸਿਰੇ ਵਿੱਚ ਇੱਕ ਸਟੋਰ ਨਵੇਂ ਨਿਯਮਾਂ ਦੇ ਲਾਗੂ ਹੋਣ ਤੋਂ ਪਹਿਲਾਂ ਹੀ ਕਥਿਤ ਤੌਰ ਤੇ ਸ਼ਰਾਬ ਵੇਚ ਰਿਹਾ ਸੀ। ਕਮਿਸ਼ਨ ਨੇ ਕਿਹਾ ਕਿ ਉਸ ਨੇ ਦੋ ਹਫ਼ਤੇ ਪਹਿਲਾਂ ਇੰਸਪੈਕਟਰਾਂ ਦੇ ਅਚਾਨਕ ਦੌਰੇ ਤੋਂ ਬਾਅਦ ਸਟੋਰ ਨੂੰ ਮੁਅੱਤਲ ਕਰਨ ਦਾ ਨੋਟਿਸ ਦੇ ਦਿੱਤਾ। ਸਰਕਾਰ ਨੇ ਬੀਅਰ ਅਤੇ ਵਾਈਨ ਵੇਚਣ ਲਈ ਪਹਿਲਾਂ ਹੀ ਲਾਇਸੈਂਸਸ਼ੁਦਾ ਕਰਿਆਨੇ ਦੀਆਂ ਦੁਕਾਨਾਂ ਨੂੰ ਪਿਛਲੇ ਮਹੀਨੇ ਪ੍ਰੀ-ਮਿਕਸਡ ਕਾਕਟੇਲ ਅਤੇ ਬੀਅਰ ਦੇ ਵੱਡੇ ਪੈਕ ਵੇਚਣ ਦੀ ਇਜਾਜ਼ਤ ਦਿੱਤੀ ਸੀ। ਨਵੇਂ ਲਾਇਸੈਂਸਸ਼ੁਦਾ ਕਰਿਆਨੇ ਦੀਆਂ ਦੁਕਾਨਾਂ ਇਕੱਤੀ ਅਕਤੂਬਰ ਨੂੰ ਬੀਅਰ, ਵਾਈਨ ਅਤੇ ਪੀਣ ਲਈ ਤਿਆਰ ਕਾਕਟੇਲਾਂ ਦੀ ਵਿਕਰੀ ਸ਼ੁਰੂ ਕਰ ਸਕਦੀਆਂ ਨੇ। ਪ੍ਰਾਂਤ ਨੇ ਅਲਕੋਹਲ ਦੀ ਵਿਕਰੀ ਦੇ ਵਿਸਥਾਰ ਵਿੱਚ ਫੋਰਡ ਨੇ ਦ ਬੀਅਰ ਸਟੋਰ ਨਾਲ ਦੋ ਸੌ ਪੱਚੀ ਮਿਲੀਅਨ ਡਾਲਰ ਦਾ ਸੌਦਾ ਕੀਤਾ, ਕਿਉਂਕਿ ਸਰਕਾਰ ਨੇ ਕੰਪਨੀ ਨਾਲ ਦਸ ਸਾਲਾਂ ਦਾ ਸਮਝੌਤਾ ਤੋੜ ਦਿੱਤਾ। ਦ ਬੀਅਰ ਸਟੋਰ ਦੇ ਨਾਲ ਨਵੇਂ ਸਮਝੌਤੇ ਦੇ ਹਿੱਸੇ ਵਿੱਚ ਘੱਟੋ-ਘੱਟ ਤਿੰਨ ਸੌ ਛਿਆਸੀ ਸਟੋਰਾਂ ਨੂੰ ਜੁਲਾਈ ਦੋ ਹਜ਼ਾਰ ਪੱਚੀ ਤੱਕ ਅਤੇ ਘੱਟੋ-ਘੱਟ ਤਿੰਨ ਸੌ ਨੂੰ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਖੁੱਲ੍ਹਾ ਰੱਖਣਾ ਸ਼ਾਮਿਲ ਹੈ। ਤਿੰਨ ਅੰਤਰਰਾਸ਼ਟਰੀ ਸਮੂਹਾਂ ਦੀ ਮਲਕੀਅਤ ਵਾਲਾ ਬੀਅਰ ਸਟੋਰ ਘੱਟੋ-ਘੱਟ ਦੋ ਹਜ਼ਾਰ ਇਕੱਤੀ ਤੱਕ ਆਪਣੇ ਵਿਆਪਕ ਤੌਰ ਤੇ ਸਨਮਾਨਿਤ ਰੀਸਾਈਕਲਿੰਗ ਪ੍ਰੋਗਰਾਮ ਨੂੰ ਜਾਰੀ ਰੱਖੇਗਾ। ਸੂਬੇ ਦੇ ਮੁੱਖ ਸ਼ਰਾਬ ਦੇ ਰਿਟੇਲਰ ਦੇ ਬਾਹਰ ਪੀਣ ਲਈ ਤਿਆਰ ਕਾਕਟੇਲਾਂ ਦੀ ਵਿਕਰੀ ਦੀ ਆਗਿਆ ਦੇਣ ਦਾ ਸਰਕਾਰ ਦਾ ਫੈਸਲਾ Liquor Control Board of Ontario ਅਤੇ ਇਸ ਦੇ ਯੂਨੀਅਨਾਈਜ਼ਡ ਵਰਕਰਾਂ ਵਿਚਾਲੇ ਗਰਮੀਆਂ ਵਿੱਚ ਨਕਾਰਾਤਮਕ ਕੇਂਦਰ ਤੇ ਰਿਹਾ। ਲਗਭਗ ਦਸ ਹਜ਼ਾਰ ਕਰਮਚਾਰੀਆਂ ਨੇ ਹੜਤਾਲ ਸ਼ੁਰੂ ਕਰ ਦਿੱਤੀ ਅਤੇ ਜੁਲਾਈ ਦੇ ਸ਼ੁਰੂ ਵਿੱਚ ਇਹ ਹੜਤਾਲ ਸ਼ੁਰੂ ਹੋਈ ਸੀ। ਹੜਤਾਲ ਕਰਕੇ ਸੱਤ ਸੌ ਸਟੋਰ ਬੰਦ ਰਹੇ ਅਤੇ ਦੋ ਹਫ਼ਤਿਆਂ ਤੋਂ ਵੱਧ ਸਮੇਂ ਤੱਕ ਇਹ ਹੜਤਾਲ ਚੱਲੀ, ਇਸ ਤੋਂ ਪਹਿਲਾਂ ਕਿ ਦੋਵਾਂ ਧਿਰਾਂ ਨੇ ਇੱਕ ਸੌਦਾ ਕੀਤਾ। ਟੋਰਾਂਟੋ ਦੇ ਨਸ਼ਾਖੋਰੀ ਅਤੇ ਮਾਨਸਿਕ ਸਿਹਤ ਕੇਂਦਰ ਸਣੇ ਕਈ ਸਿਹਤ ਸੰਸਥਾਵਾਂ ਨੇ ਸ਼ਰਾਬ ਦੀ ਵਿਕਰੀ ਨੂੰ ਵਧਾਉਣ ਦੇ ਕਦਮ ਤੇ ਚਿੰਤਾ ਅਤੇ ਨਿਰਾਸ਼ਾ ਜ਼ਾਹਿਰ ਕੀਤੀ ਹੈ। ਉਹ ਕਹਿੰਦੇ ਨੇ ਕਿ ਸ਼ਰਾਬ ਤੱਕ ਆਸਾਨ ਪਹੁੰਚ ਨਿਰਭਰਤਾ ਨੂੰ ਵਧਾਏਗੀ, ਪੁਰਾਣੀਆਂ ਬਿਮਾਰੀਆਂ ਦਾ ਕਾਰਨ ਬਣੇਗੀ, ਸੱਟਾਂ, ਖੁਦਕੁਸ਼ੀ ਅਤੇ ਕਮਜ਼ੋਰ ਡਰਾਈਵਿੰਗ ਨੂੰ ਵਧਾਏਗੀ। ਫੋਰਡ ਨੇ ਕਿਹਾ ਕਿ ਸੂਬੇ ਨੂੰ ਆਪਣੇ ਵਸਨੀਕਾਂ ਨਾਲ ਬਾਲਗਾਂ ਵਾਂਗ ਵਿਵਹਾਰ ਕਰਨ ਦੀ ਲੋੜ ਹੈ। ਪ੍ਰੋਵਿੰਸ ਨੇ ਇਹ ਵੀ ਕਿਹਾ ਕਿ ਉਹ ਆਪਣੀ ਦਸ ਸਾਲ ਤਿੰਨ ਦਸ਼ਮਲਵ ਅੱਠ ਬਿਲੀਅਨ ਡਾਲਰ ਦੀ ਮਾਨਸਿਕ ਸਿਹਤ ਯੋਜਨਾ ਦੇ ਹਿੱਸੇ ਵਜੋਂ ਸ਼ਰਾਬ ਦੀ ਖਪਤ ਨਾਲ ਸੰਬੰਧਿਤ ਸਮਾਜਿਕ ਜ਼ਿੰਮੇਵਾਰੀ ਅਤੇ ਜਨਤਕ ਸਿਹਤ ਦੇ ਯਤਨਾਂ ਦਾ ਸਮਰਥਨ ਕਰਨ ਲਈ ਦਸ ਮਿਲੀਅਨ ਡਾਲਰ ਵੀ ਖਰਚ ਕਰੇਗੀ।
ਕੈਨੇਡਾ ਦੇ ਵਿੱਚ ਨਸ਼ਿਆਂ ਦੀ ਓਵਰਡੋਜ਼ ਦੇ ਕਰਕੇ ਮੌਤਾਂ ਦੀ ਗਿਣਤੀ ਦਿਨੋ-ਦਿਨ ਵੱਧਦੀ ਹੀ ਵਿਖਾਈ ਦੇ ਰਹੀ ਹੈ। ਹੁਣ ਕੈਨੇਡਾ ਦੇ ਵਿੱਚ ਓਵਰਡੋਜ਼ ਦੇ ਨਾਲ ਹੋ ਰਹੀਆਂ ਮੌਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਅਤੇ ਇਕੱਲੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਵਿੱਚ ਜੁਲਾਈ ਮਹੀਨੇ ਦੇ ਦੌਰਾਨ ਇੱਕ ਸੌ ਬਾਨਵੇਂ ਜਾਣਿਆਂ ਨੇ ਨਸ਼ੇ ਦੀ ਓਵਰਡੋਜ਼ ਕਰਕੇ ਆਪਣੀ ਜਾਨ ਗਵਾ ਲਈ ਹੈ ਅਤੇ ਪਰਿਵਾਰਾਂ ਨੂੰ ਵੱਡਾ ਘਾਟਾ ਪਿਆ ਹੈ।
ਦੋ ਹਜ਼ਾਰ ਸੋਲਾਂ ਤੋਂ ਹੁਣ ਤੱਕ ਕੈਨੇਡਾ ਵਿੱਚ ਤਕਰੀਬਨ ਪੰਤਾਲੀ ਹਜ਼ਾਰ ਲੋਕ ਜ਼ਹਿਰੀਲੇ ਨਸ਼ਿਆਂ ਦੀ ਭੇਟ ਚੜ੍ਹ ਚੁੱਕੇ ਨੇ ਅਤੇ ਨਸ਼ਿਆਂ ਕਾਰਨ ਜਾਨ ਗਵਾਉਣ ਵਾਲੀਆਂ ਔਰਤਾਂ ਦੀ ਗਿਣਤੀ ਪਿਛਲੇ ਚਾਰ ਸਾਲ ਵਿੱਚ ਤਕਰੀਬਨ ਦੁੱਗਣੀ ਹੋ ਚੁੱਕੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਚੀਫ ਕੋਰੋਨਰ ਡਾਕਟਰ ਜਤਿੰਦਰ ਬੈਦਵਾਨ ਨੇ ਦੱਸਿਆ ਕਿ ਕਤਲ, ਸੜਕ ਹਾਦਸਿਆਂ, ਖੁਦਕੁਸ਼ੀਆਂ ਜਾਂ ਕੁਦਰਤੀ ਆਫਤਾਂ ਨਾਲ ਇੰਨਾ ਜਾਨੀ ਨੁਕਸਾਨ ਨਹੀਂ ਹੋ ਰਿਹਾ ਜਿੰਨਾ ਗੈਰ ਕਾਨੂੰਨੀ ਨਸ਼ੀਲੇ ਪਦਾਰਥ ਕਰ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਵਿੱਚ ਨਸ਼ਿਆਂ ਕਾਰਨ ਜਾਨ ਗਵਾਉਣ ਵਾਲਿਆਂ ਦੀ ਰੋਜ਼ਾਨਾ ਔਸਤ ਛੇ ਤੋਂ ਵੱਧ ਚੱਲ ਰਹੀ ਹੈ। ਜੁਲਾਈ ਦੇ ਅੰਕੜੇ ਇੱਕ ਨਜ਼ਰੀਏ ਤੋਂ ਤਸੱਲੀ ਬਖਸ਼ ਮੰਨੇ ਜਾ ਸਕਦੇ ਨੇ ਕਿ ਪਿਛਲੇ ਸਾਲ ਦੇ ਮੁਕਾਬਲੇ ਮੌਤਾਂ ਦੀ ਗਿਣਤੀ ਵਿੱਚ ਪੰਦਰਾਂ ਫੀਸਦੀ ਕਮੀ ਆਈ ਹੈ। ਜੁਲਾਈ ਦੋ ਹਜ਼ਾਰ ਤੇਈ ਵਿੱਚ ਦੋ ਸੌ ਛੱਬੀ ਜਣਿਆਂ ਨੇ ਜ਼ਹਿਰੀਲੇ ਨਸ਼ਿਆਂ ਕਾਰਨ ਆਪਣੀ ਜਾਨ ਗਵਾਈ। ਮੌਜੂਦਾ ਵਰ੍ਹੇ ਦੇ ਅੰਕੜਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਇੱਕ ਲੱਖ ਦੀ ਆਬਾਦੀ ਪਿੱਛੇ ਇਕਿਆਲੀ ਲੋਕ ਨਸ਼ਿਆਂ ਦੀ ਭੇਟ ਚੜ੍ਹ ਰਹੇ ਨੇ। ਇਹ ਗਿਣਤੀ ਦੋ ਹਜ਼ਾਰ ਤੇਈ ਦੇ ਮੁਕਾਬਲੇ ਘੱਟ ਬਣਦੀ ਹੈ, ਜਦ ਇੱਕ ਲੱਖ ਦੀ ਆਬਾਦੀ ਪਿੱਛੇ ਛਿਆਲੀ ਤੋਂ ਵੱਧ ਜਣਿਆਂ ਦੀ ਜਾਨ ਗਈ ਸੀ। ਬ੍ਰਿਟਿਸ਼ ਕੋਲੰਬੀਆ ਵਿੱਚ ਸਭ ਤੋਂ ਜ਼ਿਆਦਾ ਦੋ ਸੌ ਛਿਆਨਵੇਂ ਮੌਤਾਂ ਵੈਨਕੂਵਰ ਵਿਖੇ ਹੋਈਆਂ, ਜਦਕਿ ਇੱਕ ਸੌ ਤੀਹ ਮੌਤਾਂ ਨਾਲ ਸਰੀ ਦੂਜੇ ਨੰਬਰ ਤੇ ਆਉਂਦਾ ਹੈ। ਡਾਕਟਰ ਬੈਦਵਾਨ ਦਾ ਕਹਿਣਾ ਸੀ ਕਿ ਇਕੱਤੀ ਅਗਸਤ ਨੂੰ ਕੌਮਾਂਤਰੀ ਓਵਰਡੋਜ਼ ਜਾਗਰੂਕਤਾ ਦਿਹਾੜਾ ਮਨਾਇਆ ਜਾ ਰਿਹਾ ਹੈ ਅਤੇ ਇਸ ਮੌਕੇ ਸਮਾਜ ਵਿੱਚ ਵਧੇਰੇ ਜਾਗਰੂਕਤਾ ਫੈਲਾਉਣ ਦੀ ਜ਼ਰੂਰਤ ਹੈ, ਕਿਉਂਕਿ ਦੋ ਹਜ਼ਾਰ ਸੋਲਾਂ ਵਿੱਚ ਪਬਲਿਕ ਹੈਲਥ ਐਮਰਜੈਂਸੀ ਦੇ ਐਲਾਨ ਮਗਰੋਂ ਬ੍ਰਿਟਿਸ਼ ਕੋਲੰਬੀਆ ਵਿੱਚ ਮਰਨ ਵਾਲਿਆਂ ਦੀ ਗਿਣਤੀ ਪੰਦਰਾਂ ਹਜ਼ਾਰ ਤੋਂ ਟੱਪ ਚੁੱਕੀ ਹੈ। ਇੰਨਾ ਵੱਡਾ ਜਾਨੀ ਨੁਕਸਾਨ ਸਿਰਫ ਸੂਬੇ ਦੇ ਲੋਕਾਂ ਨੂੰ ਪ੍ਰਭਾਵਿਤ ਨਹੀਂ ਕਰਦਾ, ਸਗੋਂ ਦੂਰ-ਦੂਰ ਤੱਕ ਇਸ ਦਾ ਅਸਰ ਵੇਖਿਆ ਜਾ ਸਕਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਹੋਈਆਂ ਮੌਤਾਂ ਵਿੱਚੋਂ ਨੱਬੇ ਫੀਸਦੀ ਫੈਂਟਨਿਲ ਕਰਕੇ ਹੋਈਆਂ ਅਤੇ ਹੈਰੋਇਨ ਤੋਂ ਪੰਜਾਹ ਗੁਣਾ ਖਤਰਨਾਕ ਨਸ਼ੀਲਾ ਪਦਾਰਥ ਲਗਾਤਾਰ ਲੋਕਾਂ ਤੱਕ ਪਹੁੰਚ ਰਿਹਾ ਹੈ। ਇਸੇ ਦੌਰਾਨ ਬ੍ਰਿਟਿਸ਼ ਕੋਲੰਬੀਆ ਦੀ ਮਾਨਸਿਕ ਸਿਹਤ ਮਾਮਲਿਆਂ ਬਾਰੇ ਮੰਤਰੀ ਜੈਨੀਫਰ ਵਾਈਟਸਾਈਡ ਨੇ ਕਿਹਾ ਕਿ ਓਪੀਆਇਡ ਕਿ ਓਪੀਆਇਡ ਟ੍ਰੀਟਮੈਂਟ ਐਕਸੈਸ ਲਾਈਨ ਸ਼ੁਰੂ ਕੀਤੀ ਗਈ ਹੈ, ਜਿਸ ਰਾਹੀਂ ਪੀੜਤਾਂ ਨੂੰ ਤੁਰੰਤ ਮਦਦ ਮੁਹੱਈਆ ਕਰਵਾਈ ਜਾ ਸਕਦੀ ਹੈ। ਦੂਜੇ ਪਾਸੇ ਪਬਲਿਕ ਹੈਲਥ ਐਕਸਪਰਟਸ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਵੱਲੋਂ ਮੁਨਾਫਾ ਵਧਾਉਣ ਲਈ ਕਈ ਕਿਸਮ ਦੇ ਨਸ਼ਿਆਂ ਨੂੰ ਰਲਾ ਦਿੱਤਾ ਜਾਂਦਾ ਹੈ ਅਤੇ ਇਸ ਦੇ ਅਸਰ ਬਾਰੇ ਉਹ ਖੁਦ ਨਹੀਂ ਜਾਣਦੇ। ਇੱਥੋਂ ਤੱਕ ਕਿ ਵਰਤੋਂਕਾਰਾਂ ਨੂੰ ਵੀ ਪਤਾ ਨਹੀਂ ਹੁੰਦਾ ਕਿ ਉਹ ਕਿਹੜੇ ਨਸ਼ੇ ਦੀ ਵਰਤੋਂ ਕਰ ਰਹੇ ਨੇ। ਬ੍ਰਿਟਿਸ਼ ਕੋਲੰਬੀਆ ਵਿੱਚ ਜਾਨੀ ਨੁਕਸਾਨ ਘਟਾਉਣ ਲਈ ਮਾਮੂਲੀ ਮਾਤਰਾ ਵਿੱਚ ਨਸ਼ੇ ਰੱਖਣ ਦੀ ਕਾਨੂੰਨੀ ਇਜਾਜ਼ਤ ਵੀ ਦਿੱਤੀ ਗਈ, ਪਰ ਨਤੀਜੇ ਨਾ ਪੱਖੀ ਰਹੇ। ਭਾਵੇਂ ਕੈਨੇਡਾ ਦੇ ਵੱਖ-ਵੱਖ ਰਾਜਾਂ ਵਿੱਚ ਨਸ਼ੇ ਕਰਨ ਦੇ ਸੁਰੱਖਿਅਤ ਕੇਂਦਰਾਂ ਰਾਹੀਂ ਹੁਣ ਤੱਕ ਪਚਵੰਜਾ ਹਜ਼ਾਰ ਤੋਂ ਵੱਧ ਜਾਨਾਂ ਬਚਾਈਆਂ ਜਾ ਚੁੱਕੀਆਂ ਨੇ, ਪਰ ਇਹਨਾਂ ਕੇਂਦਰਾਂ ਦਾ ਭਵਿੱਖ ਧੁੰਦਲਾ ਨਜ਼ਰ ਆ ਰਿਹਾ ਹੈ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਦੂਜੀ ਤਿਮਾਹੀ 'ਚ ਕੈਨੇਡੀਅਨ ਆਰਥਿਕਤਾ ਦੇ ਵਿੱਚ ਦੋ ਦਸ਼ਮਲਵ ਇੱਕ ਪ੍ਰਤੀਸ਼ਤ ਦਾ ਵਾਧਾ ਦਰਜ, ਵਿਕਾਸ ਦਰ ਉਮੀਦ ਦੇ ਨਾਲੋਂ ਬਿਹਤਰ।
ਰੇਲ ਲੇਬਰ ਵਿਵਾਦ ਖਤਮ ਕਰਨ ਲਈ ਸਰਕਾਰ ਨੇ ਚੁੱਕੇ ਸੀ ਕਦਮ, ਸਰਕਾਰ ਵਿਰੁੱਧ ਯੂਨੀਅਨ ਨੇ ਅਦਾਲਤ 'ਚ ਕੀਤੀ ਅਪੀਲ। ਯੂਨੀਵਰਸਿਟੀਜ਼ ਕੈਨੇਡਾ ਨੇ ਦਿੱਤਾ ਬਿਆਨ, ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਫੈਡਰਲ ਕੈਪ ਤੋਂ ਹੇਠਾਂ ਆਏ। ਹਿੰਦੂ ਸਭਾ ਮੰਦਰ ਬਰੈਂਪਟਨ 'ਚ ਧਾਰਮਿਕ ਸਮਾਗਮ ਦਾ ਆਯੋਜਨ, ਵਾਰਾਣਸੀ ਤੋਂ ਆਏ ਸਤਿਗੁਰੂ ਕਰਵਾਉਣਗੇ ਮੈਡੀਟੇਸ਼ਨ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।